ਕਿ ਮੈਂ ਵੀਰੇ ਦੇ ਨਾਲ ਆਈ ਸੀ ਤੇ ਕਿ ਉਹ ਮੈਨੂੰ ਸ਼ਾਮ ਬਾਬੇ ਦੇ ਗਏ ਸੀ।
ਅੱਛਾ। ਕਿਹੜੀ ਜਗ੍ਹਾ ਤੇ ਆਏ ਸੀ, ਕਿਹੜੀ ਜਗ੍ਹਾ?
ਦਰਬਾਰ ਸਾਹਿਬ ਗਏ ਸੀ।
ਹਾਂਜੀ।
ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ, ਬਹਾਨੇ ਨਾਲ ਕਹਿੰਦੇ ਕਿ ਪਾਣੀ ਪੀਓ, ਤੇ ਮੈਂ ਪਾਣੀ ਪੀਣ ਚਲ ਗਈ ਤੇ ਇਸ ਕਰਕੇ ਮੁੜ ਕੇ ਉਹ ਗੁੰਮ ਹੋ ਗਏ। ਤੇ ਮੈਂ ਫੋਨ ਲਾਇਆ ਸੀ, ਉਹਨਾਂ ਨੇ ਫੋਨ ਬੰਦ ਕਰਤਾ। ਤੇ ਫਿਰ ਮੈਂ ਕੀ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਤੇ ਮੈਂ ਘਰੇ ਚਲ ਜਾਂਦੀ ਹਾਂ। ਤੇ ਕਿ ਇੱਕ ਮੁੰਡਾ ਸੀ, ਉਹਨੇ ਪਹਿਲਾਂ ਫੜੀ ਬਾਂਹ ਤੇ ਮੁੜ ਕੇ ਰੂਮ 'ਚ ਲੈ ਗਿਆ। ਹਾਂਜੀ।
ਕਿਹੜੀ ਜਗ੍ਹਾ ਤੇ ਹੋਟਲ ਖੜੀ ਸੀ?
ਸਾਹਮਣੇ ਬੱਸ ਸਟੈਂਡ 'ਤੇ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਤੁਹਾਡਾ?
ਉਸ ਤੋਂ ਬਾਅਦ ਕਿ ਸਾਰਿਆਂ ਮੁੰਡਿਆਂ ਨੇ ਰੇਪ ਕੀਤਾ ਮੈਨੂੰ।
ਕਿੰਨੇ ਵਜੇ ਦਾ ਸਮਾਂ ਸੀ ਰਾਤ?
ਇਹ ਇੱਥੋਂ ਕਿ 7 ਵਜੇ ਟੱਕਰੇ ਤੇ 2 ਵਜੇ ਤੱਕ ਕੀਤਾ।
ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਸ਼ਿਕਾਇਤ
ਕਿ ਅਸੀਂ ਬਾਬੇ ਜੀ ਸਾਰੇ ਆਏ ਸੀ, ਅਸੀਂ ਸਾਰੇ ਬਾਬੇ ਲਿਆਂਦਾ ਤੇ ਕੈਮਰੇ ਲੱਗੇ, ਇਹਨਾਂ ਨੇ ਕੈਮਰੇ ਵਿੱਚ ਵੀਡੀਓ ਕੱਢਤੀਆਂ।
ਜਦੋਂ ਤੁਹਾਡੇ ਨਾਲ ਹੋਟਲ ਜੇ ਕੁਝ ਹੋਇਆ, ਤੁਸੀਂ ਹੋਟਲ ਫਿਰ ਭੱਜ ਕੇ ਬਾਹਰ ਨਿਕਲੇ?
ਹਾਂ, ਭੱਜ ਕੇ ਬਾਹਰ ਨਿਕਲੇ ਤੇ ਫਿਰ ਕੀ ਮਤਲਬ ਦੋ ਮੁੰਡੇ ਪਿੱਛੇ ਆਏ, ਉਹਨਾਂ ਨੇ ਹੀ ਮੈਨੂੰ ਫਿਰ ਅੰਦਰ ਖੜੇ।
ਫਿਰ ਉਸ ਤੋਂ ਬਾਅਦ ਤੁਹਾਨੂੰ ਬਚਾਇਆ?
ਫਿਰ ਮੈਂ ਕੀ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ, ਬਾਹਰ ਭੱਜ ਕੇ ਆਈ ਤਾਂ ਫਿਰ ਕੀ ਬਾਬਾ ਜੀ ਨੇ ਕਿ ਮੈਨੂੰ ਬਚਾਇਆ।
ਇਸ ਮਾਮਲੇ ਦੇ ਵਿੱਚ ਹੁਣ ਨਿਹੰਗ ਸਿੰਘਾਂ ਦੀ ਵੀ ਐਂਟਰੀ ਹੋਈ ਹੈ, ਜਿਨ੍ਹਾਂ ਨੂੰ ਪਤਾ ਲੱਗਣ ਤੋਂ ਬਾਅਦ ਉਹਨਾਂ ਹੋਟਲ ਦੇ ਵਿੱਚ ਪੁਲਿਸ ਦੇ ਨਾਲ ਮਿਲ ਕੇ ਰੇਡ ਕੀਤੀ ਹੈ ਤੇ ਕੁਝ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਦਰਅਸਲ ਜਿਸ ਆਟੋ ਦੇ ਵਿੱਚ ਲੜਕੀ ਬੈਠੀ ਸੀ, ਉਸ ਆਟੋ ਦਾ ਡਰਾਈਵਰ Nihang Singh ਸੀ, ਜਿਸ ਨੇ ਆਪਣੇ ਸਾਥੀਆਂ ਨੂੰ ਇਸ ਦੀ ਇਤਲਾਹ ਕੀਤੀ ਤਾਂ ਇਸ ਤੋਂ ਬਾਅਦ ਹੋਟਲ ਦੇ ਵਿੱਚ ਜਾ ਕੇ ਨਿਹੰਗ ਸਿੰਘਾਂ ਵੱਲੋਂ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।
ਇਸ ਆਟੋ ਵਾਲੇ ਸਿੰਘ ਦਾ ਫੋਨ ਆਇਆ, ਈ ਰਿਕਸ਼ਾ ਚਲਾਉਂਦਾ, ਕਹਿੰਦਾ ਕਿ ਮੇਰੇ ਈ ਰਿਕਸ਼ੇ ਦੇ ਉੱਤੇ ਇੱਕ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ। ਸਾਡੇ ਸਿੰਘ ਨੂੰ, ਸਤਨਾਮ ਸਿੰਘ ਨੂੰ ਉਹਨਾਂ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ। ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ, ਜਿਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਜਦੋਂ ਉਹਨੇ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ ਚਾਰ ਪੰਜ ਮੁੰਡੇ ਲਿਆਂਦੇ ਤੇ ਮੇਰੇ ਰੂਮ 'ਚ ਵਾੜ ਤੇ ਜਿਹੜੇ ਰੂਮ 'ਚ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰੇ ਨਾਲ ਵਾਰੀ-ਵਾਰੀ ਰੇਪ ਕੀਤਾ। ਉਹਦੇ ਕਹਿਣ ਮੁਤਾਬਕ 4 ਤੋਂ 5 ਜਣਿਆਂ ਨੇ ਰੇਪ ਕੀਤਾ। ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ 3 ਮੁਲਾਜ਼ਮ ਕਹੇ ਜਾਂਦੇ ਨੇ ਕੁੜੀ ਵੱਲੋਂ ਤੇ 2 ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲ ਹੋਟਲ 'ਚ ਆਪਣੀ ਮਰਜ਼ੀ ਨਾਲ ਆਏ ਸੀ। ਸੁਭਾਵਿਕ ਆ, ਮੁੰਡੇ ਨਾਲ ਹੋਟਲ 'ਚ ਆਈ ਆ ਤਾਂ ਖੇ ਖਾਣੀ ਆਏ ਹੋਣਗੇ, ਉਹ ਸਮਝ ਆਉਂਦੀ ਆ। ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ, ਉਹਦਾ ਕਹਿਣਾ ਕੁੜੀ ਦਾ ਇਹ ਆ, ਪਰ ਜਿਹੜਾ ਮੁੰਡਾ ਕਹਿੰਦੇ ਮੈਨੂੰ ਲੈ ਗਿਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ। ਬਟ ਉਹਨੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ 'ਚ ਵਾੜੇ, ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰੇ 2 ਵਜੇ ਤੱਕ ਰੇਪ ਕੀਤਾ। ਤੇ ਉਹਦੇ ਵਿੱਚ 3 ਬੰਦੇ ਉਹਦਾ ਕਹਿਣ ਦੇ ਮੁਤਾਬਕ ਹੋਟਲ ਮੁਲਾਜ਼ਮ ਸੀ ਤੇ 2 ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆਇਆ, ਨਾ ਉਹ ਦੱਸ ਰਹੀ ਹੈ ਕੁਛ, ਉਹ ਪੁਲਿਸ ਨੂੰ ਨੋਟ ਕਰਾਏ ਨੇ। ਸੋ ਅਸੀਂ ਪ੍ਰਸ਼ਾਸਨ ਕੋਲ ਗਏ ਸੀ, ਸਿੰਘ ਸਾਡੇ ਕੁੜੀ ਨੂੰ ਲੈ ਕੇ, ਮੈਂ ਬਾਅਦ ਚ ਆਇਆ ਤੇ ਉੱਥੇ ਪ੍ਰਸ਼ਾਸਨ ਨੂੰ ਅਸੀਂ ਕਰਕੇ ਬਚਨ ਤੇ ਹੋਟਲ 'ਚ ਰੇਡ ਪਵਾ ਕੇ ਮੌਕੇ ਤੇ ਜਿਹੜੇ ਮੁੰਡੇ ਫੜੇ ਨੇ ਉਹ ਤਾਂ ਵੈਰੀਫਾਈ ਹੋਊਗਾ ਕਿ ਉਹ ਕਿਹੜੇ ਕਿਹੜੇ ਨੇ। ਕੁੜੀ ਮੁਤਾਬਕ ਉਹ ਸ਼ਕਲਾਂ ਪਛਾਣਦੀ ਆ, ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਹੈ ਜਿਹੜੇ ਲੈ ਕੇ ਇੱਥੇ ਆਏ ਸੀ। ਸੋ ਬਾਕੀ ਸਾਰੀ ਜਾਂਚ ਦਾ ਹਿੱਸਾ ਵਾ। ਕੁੜੀ ਦਾ ਕਹਿਣ ਮੁਤਾਬਕ ਉਹ ਕੁੜੀ ਅਜੇ ਬਹੁਤ ਡਰੀ ਹੋਈ ਆ, ਬਹੁਤ ਕਨਫਿਊਜ਼ ਆ, ਕਿਉਂਕਿ ਸੁਭਾਵਕ ਆ ਜੇ ਬੱਚੀ ਨਾਲ 18 ਸਾਲ ਦੀ ਕਿੰਨੀ ਉਹਦੀ ਏਜ ਹੈ, ਸ਼ਾਇਦ 18 ਤੋਂ ਸ਼ਾਇਦ ਘੱਟ ਹੋਵੇ, ਪੱਕਾ ਕਨਫਰਮ ਨਹੀਂ। ਉਹਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ, ਉਹ ਆ ਰਹੇ ਨੇ, ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ, ਦਹਿਸ਼ਤ ਦੇ ਵਿੱਚ ਆ।
ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੀੜਤ ਲੜਕੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਤਹਿਕੀਕਾਤ ਜਾਰੀ ਆ ਤੇ ਬੱਸ ਸਟੈਂਡ ਤੇ ਹੋਟਲ ਹੈ ਆਜ਼ਾਦ ਤੇ ਉਹਦੇ ਵਿੱਚ ਕੋਈ ਨੇ ਕਮਰੇ ਲਏ ਆ, ਨਾਲ ਆਏ ਆ ਲੜਕੀ ਉਹਦੇ, ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰੀ ਗੱਲ ਦੱਸਾਂਗੇ।
ਲੜਕੀ ਦੀ ਉਮਰ ਕਿੰਨੀ ਸੀ?
ਲੜਕੀ ਨੂੰ ਵੈਰੀਫਾਈ ਕਰਾਂਗੇ ਜੀ, ਵੈਰੀਫਾਈ ਕਰਾਂਗੇ ਤੇ ਪੁੱਛਿਆ ਨਹੀਂ ਅਜੇ ਮੈਂ ਲੜਕੀ ਤੋਂ, ਮਤਲਬ ਵੈਰੀਫਾਈ ਕਰਕੇ ਸਾਰੀ ਇਨਵੈਸਟੀਗੇਸ਼ਨ ਕਰਕੇ ਥੋੜੀ ਤੁਹਾਨੂੰ ਬਰੀਫ ਕਰ।
ਹੋਟਲ ਦੇ ਕੋਈ ਸੀਸੀਟੀਵੀ ਕੈਮਰੇ ਤੇ?
ਉਹ ਕਰਦੇ, ਚੈੱਕ ਕਰਦੇ ਹਾਂ ਅਜੇ ਹੁਣੇ ਸਾਰਾ ਵਾਰਦਾਤ ਹੁਣੇ ਟਾਈਮ ਹੈ, ਕਰਦੇ ਸਾਰਾ ਕਰਕੇ ਕਲੀਅਰਿਟੀ ਕਰਾਂਗੇ ਤੁਹਾਨੂੰ।
ਜਗਬਾਣੀ ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।